ਐਸੀ ਅਗੰਮੀ ਕਲਮ ਨਾਲ ਤੇਰੇ ਕੀਤੇ ਹੋਏ ਕੰਮਾਂ ਅਨੁਸਾਰ ਤੇਰੇ ਮਸਤਕ ਤੇ ਲੇਖ ਲਿਖ ਦਿੱਤੇ ਗਏ ਨੇ, ਜਿਹਨੂੰ ਨਾ ਕੋਈ ਮਿਟਾ ਸਕਦਾ ਏ ਤੇ ਨਾ ਕੋਈ ਬਦਲ ਸਕਦਾ ਹੈ। ਜਦੋਂ ਸਤਿਗੁਰੂ ਕਰਮਾਂ ਦੀ ਗੱਲ ਸਮਝਾਉਂਦੇ ਨੇ ਨਾ, ਉਹ ਕਹਿੰਦੇ ਨੇ ਇਹ ਸਰੀਰ ਇੱਕ ਜ਼ਮੀਨ ਹੈ ਤੇ ਜ਼ਮੀਨ ਵਿੱਚ ਜੋ ਕੁਝ ਬੀਜੀਏ ਉਹ ਕੁਝ ਉੱਗਦਾ ਹੈ। ਜੇ ਜ਼ਿੰਦਗੀ ਵਿੱਚ ਦੁੱਖ ਨੇ, ਜੇ ਜ਼ਿੰਦਗੀ ਵਿੱਚ ਕਲੇਸ਼ ਹੈ, ਮੁਸੀਬਤਾਂ ਨੇ, ਜ਼ਰੂਰ ਬੀਜੇ ਹੋਣਗੇ, ਬੀਜਣ ਤੋਂ ਬਗੈਰ ਉਗਦਾ ਕੁਝ ਨਹੀਂ। ਜੇ ਜ਼ਿੰਦਗੀ ਵਿੱਚ ਦੁੱਖ ਨੇ, ਜ਼ਰੂਰ ਕਿਸੇ ਨੂੰ ਦੁਖੀ ਕੀਤਾ ਹੋਏਗਾ, ਪਲਟ ਕੇ ਤੇਰੀ ਝੋਲੀ ਆਏ ਨੇ। ਜੇ ਜ਼ਿੰਦਗੀ ਵਿੱਚ ਮੁਸੀਬਤਾਂ ਨੇ, ਜ਼ਰੂਰ ਕਿਸੇ ਲਈ ਮੁਸੀਬਤ ਪਾਈ ਹੋਏਗੀ, ਪਲਟ ਕੇ ਤੇਰੀ ਝੋਲੀ ਆਈ ਹੈ। ਜੇ ਬਿਪਤਾ ਪੈ ਗਈ ਹੈ ਨਾ, ਤੂੰ ਵੀ ਕਿਸੇ ਨੂੰ ਬਿਪਤਾ ਪਾਈ ਹੋਣੀ ਹੈ, ਪਲਟ ਕੇ ਤੇਰੀ ਝੋਲੀ ਆਈ ਹੈ। ਜੇ ਖੁਸ਼ੀਆਂ ਨੇ ਖੇੜਾ ਏ, ਜ਼ਰੂਰ ਤੂੰ ਖੁਸ਼ੀਆਂ ਵੰਡੀਆਂ ਹੋਣੀਆਂ ਨੇ, ਪਲਟ ਕੇ ਤੈਨੂੰ ਮਿਲ ਗਈਆਂ ਨੇ। ਬਾਣੀ ਅੰਦਰ ਬਹੁਤ ਐਸੀਆਂ ਉਦਾਹਰਣਾਂ ਨੇ ਜਿਹੜੀਆਂ ਬਹੁਤ ਪ੍ਰਚਲਿਤ ਨੇ। ਪ੍ਰਚਲਿਤ ਗੱਲਾਂ ਇਸ ਲਈ ਲੈ ਲਈਦੀਆਂ ਨੇ ਕਿ ਉਹ ਹਰ ਕਿਸੇ ਨੇ ਸੁਣੀਆਂ ਹੁੰਦੀਆਂ ਨੇ, ਜਿਉਂ ਹੀ ਗੱਲ ਕਰੋ ਤੇ ਉਹ ਸਮਝ ਛੇਤੀ ਆ ਜਾਂਦੀ ਹੈ। ਲੋ ਭਾਈ ਗੁਰਦਾਸ ਜੀ ਦੀ ਇੱਕ ਪੌੜੀ ਜੋ ਕਰਮਾਂ ਦੀ ਗੱਲ ਸੁਣਾਉਂਦੀ ਹੈ, ਤੁਹਾਨੂੰ ਸੁਣਦਿਆਂ ਸਾਰ ਹੀ ਉਹਦੀ ਸਮਝ ਆ ਜਾਣੀ ਵੀ ਕਰਮਾਂ ਦੀ ਕੀ ਖੇਡ ਹੈ। ਦੁਰਯੋਧਨ ਨੇ ਦ੍ਰੋਪਦੀ ਨੂੰ ਕੇਸਾਂ ਤੋਂ ਫੜਿਆ ਹੋਇਆ ਏ ਤੇ ਘਸੀਟ ਕੇ ਭਰੀ ਸਭਾ ਦੇ ਵਿੱਚ ਤੇ ਦਰਬਾਰ ਵਿੱਚ ਲੈ ਆਇਆ ਹੈ। ਪੰਜੇ ਪਾਂਡਵ ਵੇਖਦੇ ਨੇ ਜਿਨ੍ਹਾਂ ਦੀ ਘਰਵਾਲੀ ਮੁਸੀਬਤ ਵਿੱਚ ਫਸੀ ਹੋਈ ਹੈ। ਘਰ ਆਈ ਤੇ ਕ੍ਰਿਸ਼ਨ ਜੀ ਮਿਲੇ, ਕਹਿੰਦੇ ਪੈਜ ਰਹਿ ਗਈ, ਪੈਜ ਰਹੇ ਬੋਲੇ ਸ਼ਰਮਾਂਦੀ। ਕਹਿੰਦੀ ਪੈਜ ਤੇ ਰਹਿ ਗਈ ਹੈ। ਉਹ ਫਿਰ ਕਹਿੰਦੇ ਸ਼ਰਮਾਂਦੀ ਕਿਉਂ ਹੈ? ਕਹਿੰਦੀ ਜੀ ਪੈਜ ਤੇ ਤੁਸਾਂ ਰੱਖ ਲਈਏ, ਪਰ ਇੱਜ਼ਤ ਵੀ ਬਹੁਤ ਖਰਾਬ ਕਰਵਾਈ ਹੈ। ਭਰੀ ਸਭਾ ਦੇ ਵਿੱਚ ਕਿਸੇ ਇਸਤਰੀ ਨੂੰ ਕੋਈ ਕੇਸਾਂ ਤੋਂ ਫੜ ਕੇ ਘਸੀਟ ਲਿਆਵੇ, ਥੋੜੀ ਨਰਾਦਰੀ ਹੈ। ਤੇ ਕ੍ਰਿਸ਼ਨ ਜੀ ਕੀ ਕਹਿੰਦੇ? ਕਹਿੰਦੇ ਬੇਟੀ, ਨਾ ਮੈਂ ਕਰਾਈ ਏ ਤੇਰੀ ਨਰਾਦਰੀ ਤੇ ਨਾ ਮੈਂ ਰੱਖੀ ਹੈ ਤੇਰੀ ਇੱਜ਼ਤ। ਇਹ ਤੇਰੇ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਹੈ। ਉਹ ਕਹਿੰਦੀ ਕਿਹੜੇ ਕੀਤੇ ਹੋਏ ਕਰਮਾਂ ਦਾ ਫਲ ਹੈ? ਕਹਿੰਦੇ ਬੇਟੀ, ਤੂੰ ਵੀ ਕਿਸੇ ਦੀ ਇੱਜ਼ਤ ਖਰਾਬ ਕੀਤੀ ਸੀ, ਪਲਟ ਕੇ ਤੇਰੀ ਝੋਲੀ ਆ ਗਈ, ਤੂੰ ਵੀ ਇੱਜ਼ਤ ਖਰਾਬ ਕੀਤੀ ਸੀ। ਕਿਹੜੀ ਬਈ? ਕ੍ਰਿਸ਼ਨ ਜੀ ਯਾਦ ਕਰਾ ਦਿੰਦੇ। ਕਹਿੰਦੀ ਪੁੱਤਰ ਯਾਦ ਕਰ, ਤੁਸਾਂ ਬਣਾਇਆ ਰੰਗ ਮਹਿਲ।
ਇੰਡੀਆ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਇਮਾਰਤਾਂ ਨੇ ਜਿਨ੍ਹਾਂ ਨੂੰ ਲੋਕ ਕਹਿੰਦੇ ਨੇ ਭੂਲ ਭੁਲਈਆ। ਉਹ ਇੱਕ ਕਾਰੀਗਰ, ਉਹਦੀ ਕਲਾ ਹੈ। ਜੋ ਕੁਝ ਤੁਸੀਂ ਦੇਖਦੇ ਹੋ ਉਹ ਕੁਝ ਹੈ ਨਹੀਂ, ਜੋ ਕੁਝ ਹੈ ਉਹ ਕੁਝ ਦਿਸਦਾ ਨਹੀਂ। ਤੁਸੀਂ ਬਹੁਤਿਆਂ ਨੇ ਐਸੀਆਂ ਇਮਾਰਤਾਂ ਵੇਖੀਆਂ ਹੋਣਗੀਆਂ, ਉਹਨੂੰ ਭੂਲ ਭੁਲਈਆ ਕਹਿੰਦੇ ਨੇ। ਬਹੁਤ ਨੇ ਇੰਡੀਆ ਵਿੱਚ। ਇਹਨਾਂ ਨੇ ਇੱਕ ਮਹਿਲ ਬਣਾਇਆ ਸੀ, ਕਹਿੰਦੇ ਪੁੱਤਰ ਤੁਸਾਂ ਬਣਾਇਆ ਰੰਗ ਮਹਿਲ, ਉਹਦਾ ਨਾਮ ਸੀ। ਜਿੱਥੇ ਕੌਰਵ ਆਏ, ਪਾਂਡਵ ਆਏ ਤੇ ਦੁਰਯੋਧਨ ਹੁਣੀ ਵੀ ਆਏ, ਆਉਣਾ ਹੀ ਸੀ, ਤੁਹਾਡੀ ਰਿਸ਼ਤੇਦਾਰੀ ਜੋ ਹੋਈ ਸੀ। ਪਰ ਜਦੋਂ ਆਏ, ਉਹ ਆਂਦਿਆਂ ਦੀਵਾਰ ਵਿੱਚ ਵੱਜੇ ਨੇ, ਕਿਉਂਕਿ ਜਿਹੜੀ ਦੀਵਾਰ ਸੀ ਉਹ ਦਰਵਾਜ਼ਾ ਸੀ, ਜੋ ਦਰਵਾਜ਼ਾ ਸੀ ਉਹ ਦੀਵਾਰ ਸੀ, ਜਿਹੜਾ ਰਸਤਾ ਸੀ ਉਹ ਡੂੰਘੀ ਖਾਈ ਸੀ, ਜਿਹੜੀ ਡੂੰਘੀ ਖਾਈ ਉਹ ਰਸਤਾ ਸੀ, ਜਿਹੜੇ ਟੋਏ ਸਨ ਉਹ ਪਲੰਗ ਸਨ, ਜਿਹੜੇ ਪਲੰਗ ਉਹ ਟੋਏ ਸਨ। ਆਂਦਿਆਂ ਦਰਵਾਜ਼ੇ ਵਿੱਚ ਵੱਜੇ ਨੇ। ਦਰਬਾਨ ਬਾਹਾਂ ਤੋਂ ਪਕੜਦਾ, ਕਹਿੰਦਾ ਇੱਧਰ ਹੋ ਕੇ ਟੁਰੋ। ਜਦੋਂ ਰਸਤੇ ਵਿੱਚ ਤੁਰੇ ਤੇ ਡੂੰਘੀ ਖਾਈ ਵਿੱਚ ਡਿੱਗ ਪਏ। ਜਦੋਂ ਦਰਬਾਨ ਨੇ ਖਾਈ ਵਿੱਚੋਂ ਕੱਢੇ, ਪਲੰਗ ਤੇ ਬੈਠਣ ਲੱਗੇ, ਡੂੰਘਿਆਂ ਟੋਇਆਂ ਦੇ ਵਿੱਚ ਡਿੱਗ ਪਏ, ਕੱਪੜੇ ਉਹਨਾਂ ਦੇ ਲਿਬੜ ਗਏ ਤੇ ਭਰੀ ਸਭਾ ਚ ਨਰਾਦਰੀ ਹੋ ਗਈ। ਕਹਿੰਦੇ ਬੇਟੀ ਯਾਦ ਕਰ, ਉਹ ਚਵਾਰੇ ਦੇ ਉੱਤੇ ਤੂੰ ਖੜੀ ਸੀ, ਤੂੰ ਇਸ ਜ਼ਬਾਨ ਤੋਂ ਜਿਹੜੇ ਸ਼ਬਦ ਬੋਲੇ, ਇਸ ਕਰਮ ਰੂਪੀ ਧਰਤੀ ਵਿੱਚ ਇੱਕ ਮਾੜਾ ਬੀਜ ਬੀਜ ਲਿਆ। ਤੂੰ ਕੀ ਬੋਲੀ? ਕਹਿੰਦੀ ਅੰਨਿਆਂ ਦੇ ਅੰਨੇ ਹੀ ਰਹੇ ਨਾ। ਉਹਨਾਂ ਦਾ ਬਾਪ ਅੰਨਾ ਸੀ, ਬਾਪੂ ਵੀ ਅੰਨਾ ਤੇ ਬੱਚੇ ਵੀ ਅੰਨੇ, ਅੰਨਿਆਂ ਦੇ ਅੰਨੇ ਹੀ ਰਹੇ ਨਾ। ਇੱਕ ਤਾਂ ਉਹਨਾਂ ਦੀ ਨਰਾਦਰੀ ਹੋ ਗਈ, ਇੱਕ ਤੇਰੇ ਕਬੋਲਾਂ ਨੇ ਉਹਨਾਂ ਨੂੰ ਬਹੁਤ ਜਲੀਲ ਕਰ ਦਿੱਤਾ। ਬੱਚੇ, ਕਰਮਾਂ ਦੇ ਫਲ ਤੈਨੂੰ ਭੋਗਣੇ ਪੈ ਗਏ। ਤੂੰ ਉਹਨਾਂ ਦੀ ਨਰਾਦਰੀ ਕੀਤੀ ਸੀ, ਅੱਜ ਭਰੀ ਸਭਾ ਵਿੱਚ ਤੇਰੀ ਨਰਾਦਰੀ ਹੋ ਗਈ। ਜਿਹੜੀ ਤੇਰੀ ਰਹੀ ਇੱਜ਼ਤ, ਉਹ ਵੀ ਤੂੰ ਸੁਣ ਲੈ। ਅੰਮ੍ਰਿਤ ਵੇਲਾ ਸੀ, ਨਦੀ ਦੇ ਕਿਨਾਰੇ ਤੂੰ ਟੁਰੀ ਜਾਂਦੀ ਸੀ, ਤੂੰ ਕੀ ਵੇਖਿਆ? ਇੱਕ ਸਾਧੂ, ਉਹਦੇ ਤਨ ਦੇ ਉੱਪਰ ਕਪੜਾ ਨਹੀਂ ਸੀ। ਇਹ ਮੈਂ ਤੁਹਾਨੂੰ ਬਾਣੀ ਚੋਂ ਸੁਣਾ ਰਿਹਾ, ਤੁਹਾਨੂੰ ਪ੍ਰਮਾਣ ਵੀ ਦੇਵਾਂਗਾ, ਪੰਕਤੀ ਸੁਣਾਵਾਂਗਾ। ਤੂੰ ਕੀ ਵੇਖਦੀ? ਸਾਧੂ ਨੂੰ ਠੰਡ ਲੱਗ ਰਹੀ ਹੈ, ਉਹਦੇ ਕੋਲ ਕਪੜਾ ਨਹੀਂ ਹੈ। ਤੂੰ ਆਪਣੀ ਸਾੜੀ ਦੇ ਨਾਲ ਪੱਲੂ ਪਾੜ ਕੇ ਨਾ ਉਹਦੇ ਉੱਪਰ ਪਾ ਦਿੱਤਾ। ਜਦੋਂ ਤੂੰ ਵੇਖਿਆ ਵੀ ਅਜੇ ਵੀ ਉਹਦੀ ਠੰਡ ਨਾ ਰੁਕੇ, ਤੂੰ ਤਨ ਢੱਕਣ ਜੋਗਾ ਕੱਪੜਾ ਰੱਖ ਲਿਆ, ਬਾਕੀ ਸਾਰਾ ਹੀ ਉਹਦੇ ਉੱਤੇ ਪਾ ਦਿੱਤਾ, ਇਹਨੂੰ ਠੰਡ ਨਾ ਲੱਗੇ। ਬੱਚੀ, ਜਿਹੜੀ ਤੇਰੀ ਇੱਜ਼ਤ ਰਹਿ ਗਈ ਹੈ ਨਾ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇਰਾ ਤਨ ਨੰਗਾ ਨਾ ਕਰ ਸਕੇ।
ਇਹ ਬਾਣੀ ਤੋਂ ਤੁਹਾਨੂੰ ਮੈਂ ਪੰਕਤੀ ਸੁਣਾਈ। ਉਹ ਦਰੋਪਦੀ ਨੇ ਜਿਹੜੀਆਂ ਲੀਰਾਂ ਦਿੱਤੀਆਂ ਸੀ ਨਾ ਸਾਧੂ ਨੂੰ, ਜਦੋਂ ਉਹਦੀਆਂ ਸਾੜੀਆਂ ਲਾਹੁਣ ਲੱਗੇ, ਉਹ ਲੀਰਾਂ ਨੇ ਐਸਾ ਕੰਮ ਕੀਤਾ, ਉਹਦੀ ਇੱਜ਼ਤ ਨਾ ਖਰਾਬ ਕਰ ਸਕੇ। ਭਰੀ ਸਭਾ 'ਚ ਇੱਜ਼ਤ ਰਹਿ ਗਈ। ਕਿੱਕਰਾਂ ਦੇ ਬੀਜ ਬੀਜ ਕੇ ਇਹ ਨਾ ਸੋਚੀਂ ਵੀ ਇਹਨੂੰ ਅੰਗੂਰ ਲੱਗਣਗੇ। ਸੂਤ ਕੱਤਦਾ ਏ ਤੇ ਰੇਸ਼ਮ ਦੀ ਉਡੀਕ ਨਾ ਕਰੀਂ। ਕਿਸੇ ਦਾ ਦਿਲ ਦੁਖਾਉਂਦਾ ਏ, ਕਿਸੇ ਦੀ ਨਿਰਾਦਰੀ ਕਰਦਾ ਏ, ਕਿਸੇ ਨੂੰ ਜਲੀਲ ਕਰਦਾ ਏ, ਇੱਕ ਦਿਨ ਤੂੰ ਵੀ ਹੋਣਾ ਏ, ਫਲ ਤੈਨੂੰ ਵੀ ਚੰਗਾ ਨਹੀਂ ਮਿਲਣਾ। ਰੱਬ ਜੀ ਦੀ ਮਰਜ਼ਾਦਾ ਹੈ। ਆ ਧਰਤੀ ਦੇ ਵਿੱਚ ਕਿਸਾਨ ਇੱਕ ਦਾਣਾ ਬੀਜਦਾ ਏ ਤੇ ਕਿੰਨੇ ਦਾਣੇ ਉੱਗ ਜਾਂਦੇ ਨੇ। ਪਰ ਜਦੋਂ ਬੀਜਣ ਜਾਂਦਾ ਏ ਨਾ, ਜਾਣ ਤੋਂ ਪਹਿਲਾਂ ਜਿਹੜੇ ਨੇ ਕਰਸਾਣੀ ਕੀਤੀ ਉਹਨਾਂ ਨੂੰ ਪਤਾ, ਉਹ ਇੱਕ ਇੱਕ ਦਾਣਾ ਟੋਹ ਕੇ ਵੇਖਦਾ ਹੈ। ਬੀਜਣੇ ਨੇ, ਵੱਢਣੇ ਨੇ, ਫਿਰ ਚੁੱਕ ਕੇ ਵੀ ਲਿਆਉਣੇ ਨੇ। ਬੀਜ ਚੰਗਾ ਹੋਵੇ। ਜਦੋਂ ਬੀਜਣ ਜਾਂਦਾ ਏ, ਸੰਗਤ ਜੀ, ਬੋਰੀ ਸਿਰ ਤੇ ਰੱਖ ਕੇ ਟੁਰ ਜਾਂਦਾ ਏ, ਤੇ ਜਦੋਂ ਲੈ ਕੇ ਆਉਂਦਾ, ਟਰਾਲੀਆਂ ਤੇ ਗੱਡਿਆਂ ਤੇ ਭਰ ਭਰ ਕੇ ਲਿਆਉਂਦਾ ਹੈ। ਤੇ ਮਹਾਰਾਜ ਬਾਣੀ ਵਿੱਚ ਕੀ ਇਸ਼ਾਰਾ ਕਰਦੇ ਨੇ? ਜਿਹੜਾ ਬੀਜਿਆ ਏ, ਵੱਢਣਾ ਵੀ ਪੈਣਾ ਹੈ, ਚੁੱਕਣਾ ਵੀ ਪੈਣਾ ਏ। ਫਿਰ ਵੱਢਣ ਵੇਲੇ ਨਾ ਰੋਈਂ, ਮੈਂ ਤੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਮੇਰੇ ਨਾਲ ਕਿਉਂ ਹੋ ਗਿਆ ਹੈ? ਫਿਰ ਰੋਣਾ ਪੈਣਾ ਤੈਨੂੰ ਵੱਢਣ ਵੇਲੇ, ਮਾੜਾ ਬੀਜ ਨਾ ਬੀਜ ਲਈਂ।